Harjinder Singh ਦਾ ਮਾਮਲਾ, ਜਿਹੜਾ ਰਟੌਲ ਪਿੰਡ ਦਾ ਮੁੰਡਾ ਹੈ, 2018 ਦੇ ਵਿੱਚ ਗਿਆ ਸੀ, ਵਾਇਆ ਮੈਕਸੀਕੋ ਕਹਿੰਦੇ ਗਿਆ ਸੀ, ਤੇ ਉਹ ਇੱਕ ਐਕਸੀਡੈਂਟ ਕਰ ਬੈਠਦੇ ਨੇ। ਤੇ ਉਸ ਐਕਸੀਡੈਂਟ ਤੋਂ ਬਾਅਦ ਹੁਣ ਉਹਨਾਂ ਕੋਲ ਨਾ ਕੋਈ ਪੈਸਾ ਹੁੰਦਾ, ਨਾ ਕੋਈ ਸਹਿਯੋਗ ਹੁੰਦਾ, ਨਾ ਕੋਈ ਵਕੀਲ ਹੁੰਦਾ, ਤੇ ਉੱਥੇ ਕਿਸ ਤਰੀਕੇ ਦੇ ਨਾਲ ਉਹਦੇ ਤੇ ਮੁਕੱਦਮਾ ਚੱਲੂਗਾ, ਮੁਕੱਦਮਾ ਲੜੂਗਾ ਕੌਣ, ਝਗੜੂਗਾ ਕੌਣ, ਉੱਥੇ ਦੇ ਕਾਨੂੰਨ ਮੁਤਾਬਕ ਹੋਣਾ ਹੈ। ਪਰ ਜਦੋਂ ਜਿਹੜਾ ਸੋਸ਼ਲ ਮੀਡੀਆ ਹੁੰਦਾ, ਕਈ ਵਾਰ ਪੰਜਾਬੀਆਂ ਨੇ ਇੱਕ ਦੌੜ ਲਾ ਦਿੰਦੇ ਨੇ ਵੀ ਇਹਨੇ ਬੜਾ ਗਲਤ ਕੀਤਾ। ਇੱਕ ਤਾਂ ਇੰਟੈਂਸ਼ਨ ਦੇ ਤੌਰ ਦੇ ਉੱਤੇ ਜਾਣਬੁੱਝ ਕੇ ਕੀਤੀਆਂ ਗੱਲਾਂ ਹੁੰਦੀਆਂ ਨੇ। ਦੂਜੀ, ਅਜੇ ਵੀ ਦੇਸ਼ ਦੇ ਵਿੱਚ ਜਦੋਂ ਟਰੰਪ ਕਲਚਰ ਆਇਆ ਹੋਇਆ ਹੈ ਤਾਂ ਉੱਥੇ ਨਸਲੀ ਵਿਤਕਰੇ ਦੇ ਵੀ ਕਈ ਵਾਰ ਮਾਹੌਲ ਖੜਾ ਹੋ ਜਾਂਦਾ ਹੈ। ਇਹਦੇ ਤੋਂ ਬਚਾਅ ਕਰਨਾ ਚਾਹੀਦਾ ਕਿ ਨਸਲੀ ਮਾਮਲੇ ਨਹੀਂ ਹੁੰਦੇ, ਮਾਮਲੇ ਇਸ ਤਰੀਕੇ ਦੇ ਹੁੰਦੇ ਨੇ ਕਿ ਕਈ ਵਾਰ ਕਿਸੇ ਤੋਂ ਵੀ ਕੋਈ ਹੋ ਜੇ ਤਾਂ ਮਾਮਲਾ ਹੋਰ ਤਰ੍ਹਾਂ ਹੋ ਜਾਂਦਾ। ਔਰ ਤੁਸੀਂ ਦੇਖਿਆ ਅਮਰੀਕਾ ਦੇ ਵਿੱਚ, ਇਹ ਤਾਂ ਚਲੋ ਪੰਜਾਬ ਦਾ ਮੁੰਡਾ, ਇੰਡੀਆ ਦਾ, ਜਿਹੜਾ ਇਦੋਂ ਪਹਿਲਾਂ ਕੁਝ ਸਾਲ ਪਹਿਲਾਂ ਜਦੋਂ ਟਰੰਪ ਹੋਣੀ ਪਹਿਲਾਂ ਆਏ ਹੋਏ ਸੀਗੇ, ਪਹਿਲਾਂ ਰਾਸ਼ਟਰਪਤੀ ਸੀ, ਜਾਰਜ ਫਲੋਇਡ, ਇੱਕ ਕਾਲਾ ਨਾਗਰਿਕ ਅਮਰੀਕਾ ਦਾ, ਤਾਂ ਪੁਲਿਸ ਨੇ ਉੱਥੇ ਦੀ ਨੇ, ਪੁਲਿਸ ਇੱਕ ਅਧਿਕਾਰੀ ਨੇ ਉਹਦੀ ਧੌਣ ਤੇ ਗੋਡਾ ਰੱਖ ਕੇ ਉਹਦੇ ਸਾਹ ਕੱਢਤੇ ਸੀ ਤੇ ਬੰਦੇ ਦੀ ਮੌਤ ਹੋ ਗਈ ਸੀ। ਤੇ ਉਦੋਂ ਇੱਕ ਹਿਊਮਨਟੇਰੀਅਨ ਐਂਗਲ ਤੋਂ ਮੂਵਮੈਂਟ ਚੱਲੀ ਕਿ ਤੁਸੀਂ ਇਹ ਕਿਵੇਂ ਕਰ ਸਕਦੇ ਹੋ, ਔਰ ਰੇਸਿਸਟ ਐਂਗਲ ਉਹਦੇ ਚ ਮੰਨਿਆ ਗਿਆ ਕਿ ਇਹ ਕਾਲਾ ਹੋਣ ਕਰਕੇ ਘਟਨਾ ਵਾਪਰੀ ਹੈ, ਜੇ ਗੋਰਾ ਕੋਈ ਹੁੰਦਾ ਸ਼ਾਇਦ ਇਹ ਘਟਨਾ ਨਾ ਵਾਪਰਦੀ। ਪਰ ਚਲੋ ਐਡੀ ਵੱਡੀ ਮੂਵਮੈਂਟ ਹੋਈ, ਟਰੰਪ ਨੂੰ ਵੀ ਮੂੰਹ ਦੀ ਖਾਣੀ ਪਈ, ਬਹੁਤ ਸਾਰੇ ਸੂਬਿਆਂ 'ਚ ਕਾਨੂੰਨ ਬਦਲੇ ਅਮਰੀਕਾ ਦਿਆਂ 'ਚ, ਬਹੁਤ ਈਵਨ ਨੈਸ਼ਨਲ ਲੈਵਲ ਤੇ ਵੀ ਕੁਝ ਤਬਦੀਲੀਆਂ ਹੋਈਆਂ ਰੂਲਜ਼ ਰੈਗੂਲੇਸ਼ਨ ਦੇ ਵਿੱਚ। ਇਸੇ ਤਰ੍ਹਾਂ ਹੁਣ ਹਰਜਿੰਦਰ ਸਿੰਘ ਦਾ ਇਹ ਮਾਮਲਾ ਹੈ, ਜੋ ਦੱਸਿਆ ਗਿਆ, ਜੋ ਸੂਚਨਾ ਆਈ ਹੈ ਕਿ ਪਿਤਾ ਉਹਨਾਂ ਦੇ ਹੈ ਨਹੀਂ, ਦੋ ਭਾਈ ਨੇ, ਇੱਕ ਮੈਰਿਡ ਨੇ ਤੇ ਮਾਂ ਹੈ। ਉਹ ਜਿਹੜੇ ਬੰਦਿਆਂ ਨੇ ਲੱਖਾਂ ਰੁਪਈਆ ਲਾ ਕੇ ਕਿਸੇ ਤਰੀਕੇ ਏਜੰਟਾਂ ਨੂੰ ਦੇ ਕੇ ਭੇਜਿਆ ਹੁੰਦਾ, ਤਾਂ ਉਹ ਤਾਂ ਇਸ ਲਈ ਜਾਂਦਾ ਚਲੋ ਕਰਜ਼ਾ ਉਤਰੂਗਾ, ਬਾਕੀ ਚੀਜ਼ਾਂ ਹੋਣਗੀਆਂ। ਇਹ ਸਾਡੀਆਂ ਸਰਕਾਰਾਂ ਦੀ ਨਲਾਇਕੀ ਵੀ ਹੈ ਜਿਹੜੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਨੇ, ਜਾਂ ਇਹ ਤੋਂ ਪਹਿਲਾਂ ਵਾਲੇ ਜਿਹੜੇ ਕਹਿੰਦੇ ਨੇ ਸਾਡੇ ਤੋਂ ਬਿਨਾਂ ਕਿਸੇ ਨੇ ਵਿਕਾਸ ਹੀ ਨਹੀਂ ਕਰਾਇਆ। ਇਹ ਤੁਹਾਡੇ ਸਾਂਝੇ ਵਿਕਾਸ ਦਾ ਹੀ ਨਤੀਜਾ ਹੈ ਕਿ ਬੱਚਿਆਂ ਨੂੰ ਜਾਨ ਜੋਖਮ 'ਚ ਪਾ ਕੇ ਬਾਹਰ ਜਾਣਾ ਪੈ ਰਿਹਾ ਅਜੇ ਵੀ। ਔਰ ਇਸ ਸਾਰੇ ਮਾਮਲੇ ਦੇ ਵਿੱਚ ਇੱਕ ਗੱਲ ਹੋਣੀ ਚਾਹੀਦੀ ਹੈ ਕਿ ਘੱਟੋ ਘੱਟ ਜੋ ਕਾਨੂੰਨੀ ਪਹਿਲੂ ਆ ਉਹ ਅਲੱਗ ਗੱਲ ਹੈ, ਔਰ ਦੂਜੀ ਗੱਲ ਇਹ ਹੈ ਕਿ ਉਹਨਾਂ ਦੀ ਸਪੋਰਟ ਦੇ ਵਿੱਚ ਖੜਨਾ ਐਜ ਏ ਇਨਸਾਨੀਅਤ ਦੇ ਤੌਰ ਦੇ ਉੱਤੇ, ਉਹਨੂੰ ਮਤਲਬ ਇਹ ਨਾ ਹੋ ਜੇ ਕਿ ਬਿਲਕੁਲ ਹੀ ਕਿ ਉੱਥੇ ਨਸਲੀ ਚ ਮਾਹੌਲ ਚੱਲ ਪਏ ਜਾਂ ਕੋਈ ਇੰਨੀ ਜ਼ਿਆਦਾ ਸਜ਼ਾ, ਐਡਾ ਵੱਡਾ ਸਿਸਟਮ ਉਹਦੇ ਖਿਲਾਫ ਖੜਾ ਹੋ ਜੇ ਜੀ। ਲੋਕ ਰਾਏ ਦਾ ਬਹੁਤ ਬੜਾ ਅਸਰ ਪੈਂਦਾ ਹੁੰਦਾ ਹੈ। ਪਰ ਇੱਕ ਚੰਗੀ ਗੱਲ ਹੈ ਇਹਦੇ ਤੇ ਲੋਕਾਂ ਨੇ ਗੱਲ ਕਰਨੀ ਸ਼ੁਰੂ ਕੀਤੀ ਹੈ। ਐਸਕੇਐਮ ਨੇ ਵੀ ਮਤਾ ਪਾਇਆ Harjinder Singh ਦੇ ਮਾਮਲੇ ਦੇ ਵਿੱਚ ਕਿ ਉਸ ਲੈਵਲ ਤੇ ਕੋਈ ਗੱਲ ਕੀਤੀ ਜਾਏ। ਇਹਦੇ ਨਾਲ ਦੀ ਨਾਲ ਸੁਖਬੀਰ ਬਾਦਲ ਦਾ ਵੀ ਮੈਂ ਇੱਕ ਦੇਖ ਰਿਹਾ ਸੀਗਾ ਬਿਆਨ, ਉਹਨੇ ਵੀ ਇਹ ਕਿਹਾ ਕਿ ਇਹ ਵਿਤਕਰਾ ਓਡਾ ਵੱਡਾ ਓਨਾ ਨਹੀਂ ਹੋਣਾ ਚਾਹੀਦਾ ਕਿ ਜਿੰਨਾ ਕ੍ਰਾਈਮ ਹੈ ਉਦੋਂ ਵੱਡੀ ਗੱਲ ਕਰ ਦੋ। ਬਹੁਤ ਸਾਰੇ ਲੋਕ ਇਹ ਪਾਉਂਦੇ ਨੇ ਵੀਡੀਓ ਕਿ ਜੀ ਐਵੇਂ ਆ ਕੇ ਕੰਮ ਕਰਦੇ ਨੇ, ਐਵੇਂ ਵਾਧੂ ਦੂਜਿਆਂ ਨੂੰ ਵੀ ਬਦਨਾਮ ਕਰਦੇ ਨੇ ਫਲਾਣੇ। ਉਹਨੇ ਅਸਾਈਲਮ ਲਈ ਐਪਲੀਕੇਸ਼ਨ ਫਾਈਲ ਕੀਤੀ ਹੋਈ ਸੀ ਲਗਾਤਾਰ। ਕਿਸੇ ਵੀ ਦੇਸ਼ 'ਚ ਜਾਣਾ, ਅਸਾਈਲਮ ਮੰਗਣਾ ਕੋਈ ਗੁਨਾਹ ਨਹੀਂ ਹੁੰਦਾ, ਉਹ ਲੀਗਲ ਪ੍ਰੋਸੈਸ ਹੀ ਹੁੰਦਾ। ਜੇ ਉਹਨਾਂ 'ਚ ਬਹੁਤ ਸਾਰੇ ਲੋਕ ਉੱਧਰ ਇਹੋ ਜਿਹੇ ਬੈਠੇ ਹੋਏ ਨੇ ਜਾ ਕੇ, ਜਾਂ ਸਾਡੇ ਵੀ ਕੋਈ ਆ ਜਾਂਦਾ, ਸਾਡੇ ਇੱਥੇ ਵੀ ਅਸਾਈਲਮ ਦਿੰਦੇ ਨੇ, ਹਾਂ, ਵੱਖ-ਵੱਖ ਲੋਕ ਜਿਹੜੇ ਆਉਂਦੇ ਨੇ, ਉਹ ਗੈਰ ਕਾਨੂੰਨੀ ਤਰੀਕਾ ਨਹੀਂ ਹੈ। ਪਰ ਸਵਾਲ ਇਹ ਹੈ ਕਿ ਇਹਦੇ ਨਾਲ ਦੀ ਨਾਲ ਡਾਕਟਰ ਸਵਾਈਮਾਨ ਸਿੰਘ, ਇੱਕ ਚੰਗੀ ਗੱਲ ਹੈ, ਕਿਹਾ ਜਾ ਰਿਹਾ, ਜਿੰਨੀ ਸੂਚਨਾ ਮਿਲੀ ਹੈ ਕਿ ਉਹ ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਵਿੱਚ ਪ੍ਰੋਫੈਸਰ ਦੇ ਤੌਰ ਤੇ ਉਹਨਾਂ ਨੇ ਜੁਆਇਨ ਕੀਤਾ, ਅਜੇ ਥੋੜ੍ਹੇ ਦਿਨ ਹੋਏ ਨੇ। ਤੇ ਉਹਨਾਂ ਨੇ ਪਰ ਆਪਣੀ ਜਥੇਬੰਦੀ ਦੇ ਰਾਹੀਂ ਇੱਥੇ ਇੱਕ ਹਾਅ ਦਾ ਨਾਅਰਾ ਵੀ ਮਾਰਿਆ। ਉਹਨਾਂ ਨੇ ਉਹਨਾਂ ਦੇ ਪਰਿਵਾਰ ਨੂੰ ਕਿਹਾ, ਉਹਨਾਂ ਦਾ ਇੱਕ ਗਰੁੱਪ ਅੱਜ ਗਿਆ ਵੀ ਹੋਇਆ ਉਸ ਪਿੰਡ ਦੇ ਵਿੱਚ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਨ ਲਈ। ਸ਼ਾਇਦ ਡਾਕਟਰ ਸਵੈਮਾਨ ਵੀ ਡਾਇਰੈਕਟ ਗੱਲ ਕਰਨਗੇ, ਮਤਲਬ ਟੈਲੀਫੋਨ ਤੇ। ਉਹਨੇ ਕਿਹਾ ਕਿ ਉਹਨਾਂ ਕੋਲ ਵਕੀਲ ਨਹੀਂ ਜਾਂ ਬਾਕੀ ਗੱਲਾਂ ਨਹੀਂ ਹੈ, ਸਾਨੂੰ ਪਰਿਵਾਰ ਕੋਸ਼ਿਸ਼ ਕਰੇ, ਅਸੀਂ ਉਹ ਸੁਵਿਧਾਵਾਂ ਜਿੰਨੀਆਂ ਕਰ ਸਕਾਂਗੇ ਆਪਣੀ ਸਮਰੱਥਾ ਦੇ ਮੁਤਾਬਕ ਉਹਨਾਂ ਦੀ ਹੈਲਪ ਕਰਾਂਗੇ, ਵਕੀਲ ਦੇਣ ਤੋਂ ਲੈ ਕੇ ਵੱਖ-ਵੱਖ ਚੀਜ਼ਾਂ ਨੇ ਜਿਹੜੀਆਂ। ਔਰ ਜੇਕਰ ਉਹਨਾਂ ਦੇ ਪਿੰਡ ਦੇ ਬੰਦੇ ਤੇ ਬਾਕੀ ਦੇ ਲੋਕ ਜਿਨ੍ਹਾਂ ਦਾ ਉਹਨਾਂ ਦੇ ਪਿੰਡ ਦੇ ਨਾਲ ਸਹਿਚਾਰ ਹੈ, ਤੇ ਜੇ ਇਹ ਮੈਸੇਜ ਉਹਨਾਂ ਦੀ ਟੀਮ ਦੇ ਨਾਲ ਜੁੜ ਕੇ ਪਰਿਵਾਰ ਵਾਲੇ ਵੀ ਸੰਪਰਕ ਕਰਨ, ਜਾਂ ਹੋਰ ਵੀ ਬਹੁਤ ਸਾਰੇ NRI Punjabi ਉੱਧਰ ਇਹੋ ਜਿਹੇ ਸਮਰੱਥ ਹੈਗੇ ਨੇ, ਜੇ ਇਹਨਾਂ ਗੱਲਾਂ ਤੇ ਘੱਟੋ ਘੱਟ ਲੀਗਲ ਸਪੋਰਟ ਜਿਹੜੀ ਹੈ ਜਾਂ ਬਾਕੀ ਦੀ ਜਿਹੜੀ ਸਪੋਰਟ ਹੁੰਦੀ ਹੈ ਉਹ ਦੇ ਦੇਣ, ਤਾਂ ਲਾਜ਼ਮੀ ਹੈ ਇੱਕ ਚੰਗਾ ਇੱਕ ਇਨਸਾਨੀ ਹੋਊਗਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਗੁਨਾਹ ਦੇ ਨਾਲ ਖੜ੍ਹੇ ਹੋ। ਗੁਨਾਹ ਜਿਹੜਾ ਹੋ ਗਿਆ ਹੋ ਗਿਆ, ਉਹ ਕੋਰਟ ਨੇ ਗੱਲ ਕਰਨੀ ਹੈ ਤੇ ਅਦਾਲਤੀ ਸਿਸਟਮ ਦੇ ਨਾਲ ਹੀ ਗੱਲ ਕਰਨੀ ਹੈ। ਜਿਹੜਾ ਨਫ਼ਰਤੀ ਮਾਹੌਲ ਹੈ, ਘੱਟੋ ਘੱਟ ਇਹਦੇ ਤੋਂ ਗੁਰੇਜ਼ ਕਰਨੀ ਚਾਹੀਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਇਹ ਤੋਂ ਅਗਲੀ ਗੱਲ, ਇੱਕ ਲੜਾਈ ਦੇਖ ਰਹੇ ਹੋ ਤੁਸੀਂ, ਜਿਨ੍ਹਾਂ ਨੂੰ ਨੂਰਾ ਕੁਸ਼ਤੀ ਵੀ ਕਿਹਾ ਜਾਂਦਾ, ਜੋ ਮਰਜ਼ੀ ਕਿਹਾ ਜਾਵੇ, ਉਹ ਕੀ ਹੈ? BJP ਦੇ ਸਮਰਥਕ ਮਈ ਮਹੀਨੇ ਤੋਂ ਲੈ ਕੇ ਲੋਕਾਂ 'ਚ ਜਾ ਰਹੇ ਨੇ, ਪਿੰਡਾਂ 'ਚ ਜਾ ਰਹੇ ਨੇ। ਉਹ ਕਹਿੰਦੇ ਨੇ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ ਜਿਨ੍ਹਾਂ ਦਾ ਲਾਭ ਲੋਕਾਂ ਨੂੰ ਹੋਣਾ ਹੁਣ ਤੱਕ ਪੰਜਾਬ ਦੀ ਸਰਕਾਰ, ਪੰਜਾਬ ਦੇ ਪ੍ਰਸ਼ਾਸਨ ਦੀ ਉਦਾਸੀਨਤਾ ਕਰਕੇ ਉਹ ਨਹੀਂ ਹੋ ਰਿਹਾ, ਇਸ ਕਰਕੇ ਅਸੀਂ ਜਾ ਰਹੇ ਹਾਂ। ਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਕੀ ਕਹਿ ਰਹੀ ਹੈ ਕਿ ਤੁਸੀਂ ਲੋਕਾਂ ਤੋਂ ਪੈਸੇ ਵੀ ਵਸੂਲਦੇ ਹੋ, ਉਹਨਾਂ ਦੇ ਪੁਲਿਸ ਦਾ ਬਿਆਨ ਆਇਆ, ਔਰ ਤੁਸੀਂ ਲੋਕਾਂ ਦਾ ਡਾਟਾ ਵੀ ਇਕੱਠਾ ਕਰਕੇ ਕੱਲ੍ਹ ਨੂੰ ਜੇ ਲੋਕਾਂ ਨਾਲ ਵਾਪਰ ਜੂਗਾ ਇਹੋ ਜਿਹੀਆਂ ਘਟਨਾਵਾਂ ਕਿ ਉਹਨਾਂ ਦੇ ਬੈਂਕਾਂ ਤੋਂ ਪੈਸੇ ਚੋਰੀ ਹੋ ਗਏ, ਬਾਕੀ ਹੋ ਗਏ, ਤਾਂ ਕੌਣ ਜ਼ਿੰਮੇਵਾਰ ਹੈ? ਤੁਸੀਂ ਇਹ ਕਿਸੇ ਅਥਾਰਟੀ ਤੋਂ ਬਿਨਾਂ, ਜਿਹੜੀ ਵਾਜਬ ਅਥਾਰਟੀ ਉਹਦੀ ਆਗਿਆ ਤੋਂ ਬਿਨਾਂ ਇਹ ਚੀਜ਼ਾਂ ਨਹੀਂ ਕਰ ਸਕਦੇ।
ਹੁਣ ਗੱਲਾਂ ਦੋ ਹੀ ਨੇ। ਪਹਿਲੀ ਗੱਲ ਤਾਂ ਸਕੀਮਾਂ ਕਿੱਡੀਆਂ ਕੁ ਨੇ ਜਿਨ੍ਹਾਂ ਨੇ 77 ਸਾਲਾਂ ਤੋਂ ਲੋਕਾਂ ਨੂੰ ਇੰਨੇ ਗਰੀਬ ਰੱਖਿਆ ਹੋਇਆ। ਬਾਕੀ ਹੈ ਕਿ ਗਰੀਬੀ ਕੇਵਲ ਇਹਨਾਂ ਕਰਕੇ ਹੈ ਕਿ ਇਹ ਸਕੀਮਾਂ ਦਾ ਪਤਾ ਨਹੀਂ ਜਾਂ ਬਾਕੀ ਹੈ? ਬਹੁਤ ਸਾਰੇ ਲੋਕਾਂ ਨੂੰ ਪਤਾ ਜੀ ਦੋਨਾਂ ਦਾ। ਮਨਰੇਗਾ ਦਾ ਸਵਾਲ ਹੈ, ਬਹੁਤ ਸਾਰੇ ਲੋਕ, ਲੱਖਾਂ ਬੰਦਾ, 20 ਲੱਖ ਦੇ ਕਰੀਬ ਜੌਬ ਕਾਰਡ ਹੈ, ਛੋਟਾ ਨਹੀਂ ਹੈ, ਤੇ ਉਹਦੇ ਚੋਂ 11-12 ਲੱਖ ਬੰਦਾ ਤਾਂ ਡਾਇਰੈਕਟਲੀ ਜਾਂਦਾ ਹੈ ਔਰ ਮੰਗਦਾ ਕਿ ਮੈਨੂੰ ਰੁਜ਼ਗਾਰ ਦਿਓ, ਜਾ ਕੇ ਅਰਜ਼ੀਆਂ ਦਿੰਦਾ ਹੈ। ਤੁਹਾਡਾ ਪ੍ਰਸ਼ਾਸਨ ਜਾਂ ਪਹਿਲਾਂ ਗਵਰਨਮੈਂਟ ਆਫ ਇੰਡੀਆ ਉਹਦੇ ਤੇ ਬਜਟ ਕਿਉਂ ਘਟਾ ਰਹੀ ਹੈ ਲਗਾਤਾਰ? ਉਹਦੀ ਮਹਿੰਗਾਈ ਨੂੰ ਵੀ ਪੂਰਾ ਕਿਉਂ ਨਹੀਂ ਕਰ ਰਹੀ? ਤੁਸੀਂ ਉਸ ਗਰੀਬ ਦੀ ਹੱਡੀ ਘੁੱਟਣ ਲੱਗੇ ਹੋ ਜਿਹੜਾ ਕੰਮ ਕਰਕੇ ਖਾਣਾ ਚਾਹੁੰਦਾ। ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਹੈ ਕਿ ਅਸੀਂ ਗਰੀਬਾਂ ਦੇ ਨਾਲ ਆ, ਐਵਰੇਜ ਕੰਮ 38 ਦਿਨ ਕਿਉਂ ਮਿਲ ਰਿਹਾ, 37 ਦਿਨ? 100 ਦਿਨ ਦਾ ਵਾਅਦਾ ਕੀਤਾ ਹੋਇਆ ਤੁਸੀਂ। ਜੇ ਨਹੀਂ ਗਵਰਨਮੈਂਟ ਆਫ ਇੰਡੀਆ ਤੋਂ ਫੰਡ ਆ ਰਿਹਾ ਤਾਂ ਉਹਦੇ ਲਈ ਲੜਦੇ ਕਦੇ ਦਿਖਾਈ ਦਿੰਦੇ ਹੋ ਤੁਸੀਂ? ਗੱਲ ਕਰਦੇ ਕਦੋਂ ਦਿਖਾਈ ਦਿੰਦੇ ਹੋ? ਤੇ ਉਧਰ ਲਗਾਤਾਰ ਇੱਕ ਪਾਲਿਸੀ ਗਵਰਨਮੈਂਟ ਆਫ ਇੰਡੀਆ ਬਣਾ ਦਿੰਦੀ ਹੈ। ਬਿਲਕੁਲ ਇਹ ਸੈਂਟਰਲਾਈਜੇਸ਼ਨ ਦਾ ਕੁਐਸਚਨ ਹੈ। ਜਦੋਂ ਅਮਨ ਅਰੋੜਾ ਜਾਂ ਬਾਕੀ ਦੇ ਇਹਨਾਂ ਦੇ ਮੰਤਰੀ ਸਾਰੇ ਕਿਤੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ ਕਿ ਕੇਂਦਰ ਪੰਜਾਬ ਨਾਲ ਬਹੁਤ ਧੱਕੇ ਕਰ ਰਹੇ ਆ, ਉਹ ਧੱਕਿਆਂ ਦੇ ਵਿੱਚ ਸਾਡਾ NHM ਦਾ ਪੈਸਾ ਜਿਹੜਾ ਹੈਲਥ ਨਾਲ ਸੰਬੰਧਿਤ, ਉਹ ਧੱਕੇ ਦੇ ਨਾਲ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ, ਉਹ ਧੱਕੇ ਦੇ ਕਰਕੇ ਸਾਡੀਆਂ ਬਾਕੀ ਈਵਨ GST ਦਾ ਜਿਹੜਾ ਪੈਸਾ 5 ਸਾਲ ਤੋਂ ਬਾਅਦ ਸਾਨੂੰ ਦੇਣਾ ਬੰਦ ਕਰ ਦਿੱਤਾ ਗਿਆ। ਸਾਨੂੰ ਕੱਲਿਆਂ ਨੂੰ ਨਹੀਂ ਕੀਤਾ ਭਾਈ, ਉਹ ਕਾਨੂੰਨ ਬਣਿਆ, ਤੁਹਾਡੀਆਂ ਸਾਰੀਆਂ ਪਾਰਟੀਆਂ ਨਤਮਸਤਕ ਹੋ ਕੇ ਉਹਨੂੰ ਪ੍ਰਵਾਨ ਕੀਤਾ ਤੇ ਹੁਣ 5 ਸਾਲ ਬਾਅਦ ਉਹ ਬੰਦ ਹੋ ਜਾਣਾ ਸੀ, ਬੰਦ ਹੋ ਗਿਆ। ਤੁਸੀਂ ਪ੍ਰਿੰਸੀਪਲਡ ਸਟੈਂਡ ਕਿਸੇ ਵੀ ਪਾਰਟੀ ਨੇ ਵੈਸਟ ਬੰਗਾਲ ਨੂੰ ਛੱਡ ਕੇ ਕਿਸੇ ਨੇ ਲਿਆ ਕਿ GST federal structure ਦੇ ਵਿੱਚ ਬੇਹੱਦ ਬੇਹੂਦਾ ਗੱਲ ਹੈ ਔਰ GST ਨਹੀਂ ਹੋਣੀ ਚਾਹੀਦੀ, ਇਹਦੇ ਨਾਲ ਰਾਜਾਂ ਦੀ ਸੰਘੀ ਘੁੱਟੀ ਜਾ ਰਹੀ ਹੈ? ਤੁਸੀਂ NHM ਦੇ ਮਾਮਲੇ 'ਚ ਤੇ ਰੂਰਲ ਡਿਵੈਲਪਮੈਂਟ ਦੇ ਫੰਡ ਦੇ ਮਾਮਲੇ 'ਚ, ਰੂਰਲ ਡਿਵੈਲਪਮੈਂਟ ਫੰਡ ਦੇ ਮਾਮਲੇ 'ਚ ਆਪਣਾ ਪੰਜਾਬ ਦਾ ਬਣਿਆ ਹੋਇਆ ਐਕਟ ਸੁਧਾਰ ਉਹਦੇ 'ਚ ਅਮੈਂਡਮੈਂਟ ਕਿਉਂ ਕਰਤੀ ਗਵਰਨਮੈਂਟ ਆਫ ਇੰਡੀਆ ਦੇ ਧੱਕੇ ਨਾਲ ਕਹਿਣ ਤੇ? ਖੜੇ ਕਿਉਂ ਨਹੀਂ? ਆਪਦੇ ਕਾਨੂੰਨਾਂ ਦੀ ਸੁਰੱਖਿਆ ਲਈ ਨਹੀਂ ਖੜੇ ਤੁਸੀਂ। ਪਾਣੀ ਦੀ ਬਰਬਾਦੀ 'ਚ ਉਹਨਾਂ ਨੇ ਇੱਕ ਬਿੱਲ ਪਾਸ ਕਰਤਾ, ਉਹ ਸਟੇਟ ਸਬਜੈਕਟ ਹੈ ਬਿੱਲ ਪਾਣੀ ਦਾ, ਪੋਲੂਸ਼ਨ ਤੋਂ ਲੈ ਕੇ ਬਾਕੀ। ਤੁਸੀਂ ਮੋਹਰ ਕਿਉਂ ਲਾਤੀ ਐਸੇ ਮਾਰਚ ਦੇ ਵਿੱਚ? ਤੁਹਾਡੀ ਅਸੈਂਬਲੀ ਨੇ, ਤੁਹਾਡਾ ਰਾਜ ਹੈ। ਇਹਨੂੰ ਮਿਲਗੋਭਾ ਨਾ ਕਿਹਾ ਜਾਏ ਲੋਕਾਂ ਦੇ ਖਿਲਾਫ ਤਾਂ ਹੋਰ ਕੀ ਕਿਹਾ ਜਾਏਗਾ? ਪਰ ਹਾਂ, ਇੱਕ ਗੱਲ ਜ਼ਰੂਰ ਹੈ, ਜਿਹੜੀ ਗੱਲ ਬਾਰ-ਬਾਰ ਉੱਠਦੀ ਹੈ ਉਹ ਇਹ ਉੱਠਦੀ ਹੈ, ਤਾਕਤਾਂ ਦਾ ਕੇਂਦਰੀਕਰਨ ਹਮੇਸ਼ਾ ਹੀ ਸੂਬਿਆਂ ਦੇ ਅਧਿਕਾਰਾਂ ਤੇ ਛਾਪਾ ਹੈ। ਖਾਸ ਤੌਰ ਤੇ ਜਿਹੜੀ ਪਾਰਟੀ ਕੇਂਦਰ 'ਚ ਹੁੰਦੀ ਹੈ, ਚਾਹੇ ਪਹਿਲਾਂ congress ਸੀ, ਅੱਜ ਕੱਲ੍ਹ bjp ਹੈ, ਉਹਨਾਂ ਦੀ ਜੇ ਸਰਕਾਰ ਸੂਬੇ 'ਚ ਨਹੀਂ ਹੋਏਗੀ, ਉਹਨਾਂ ਸੂਬਿਆਂ ਨਾਲ ਹੋਰ ਵੀ ਧੱਕਾ ਕੀਤਾ ਜਾਂਦਾ। ਉਦੋਂ ਵੀ ਜੇ ਇਹਨੂੰ ਖਾਸ ਕਰਨਾ ਹੋਵੇ ਸਪੈਸ਼ਲੀ, ਤਾਂ ਉਹਦਾ ਮਤਲਬ ਇਹ ਹੈ ਕਿ ਉਦੋਂ ਬਾਅਦ ਤੁਸੀਂ ਜਿੱਥੇ ਘੱਟ ਗਿਣਤੀਆਂ ਨੇ, ਪੰਜਾਬ ਵਰਗਾ ਸੂਬਾ, ਜੰਮੂ ਕਸ਼ਮੀਰ, ਘੱਟ ਗਿਣਤੀਆਂ ਬਹੁ ਗਿਣਤੀ ਦੇ ਵਿੱਚ ਨੇ, ਉਹਨਾਂ ਸੂਬਿਆਂ ਨਾਲ ਹੋਰ ਵੀ ਜ਼ਿਆਦਾ ਵਿਤਕਰਾ ਉਹ ਫੀਲ ਕਰਦੇ ਨੇ। ਜਿੱਥੇ ਦਲਿਤ ਹੈ, ਜਿੱਥੇ ਟਰਾਈਬਲ ਬੈਲਟ ਹੈ, ਜਿੱਥੇ ਵੱਖ-ਵੱਖ ਲੋਕ ਨੇ, ਉੱਥੇ ਤੁਸੀਂ ਕਹਿੰਦੇ ਹੋ ਇਹਨਾਂ ਨੂੰ ਪਤਾ ਨਹੀਂ, ਅਸੀਂ ਜ਼ਿਆਦਾ ਸਿਵਲਾਈਜ਼ਡ ਹਾਂ, ਜ਼ਿਆਦਾ ਸੱਭਿਅਕ ਹਾਂ, ਅਸੀਂ ਤੁਹਾਨੂੰ ਪੜ੍ਹਾਵਾਂ ਲਿਖਾਵਾਂਗੇ, ਜੋ ਵੀ ਗੱਲ ਕਰਾਂਗੇ ਤੁਹਾਡੇ ਜੀਵਨ ਦੀ ਜਾਂਚ ਆਪਣੇ ਵਰਗੀ ਬਣਾਵਾਂਗੇ, ਤੁਹਾਨੂੰ ਆਪਣੇ ਢੰਗ ਨਾਲ, ਆਪਣੇ ਵਿਰਸੇ ਦੇ ਮੁਤਾਬਕ, ਆਪਣੀ ਬੋਲੀ ਦੇ ਮੁਤਾਬਕ ਨਹੀਂ ਜਿਉਣ ਦਿਆਂਗੇ। ਇਸੇ ਕਰਕੇ ਸਾਰੇ ਇਸ਼ੂ ਉੱਠ ਰਹੇ ਨੇ ਬਾਰ-ਬਾਰ, ਚਾਹੇ ਉਹ ਮਹਾਰਾਸ਼ਟਰ 'ਚ 3 ਲੈਂਗੁਏਜ ਫਾਰਮੂਲੇ ਦਾ ਸਵਾਲ ਹੋਵੇ, ਸ਼ਿਵ ਸੈਨਾ ਵਰਗੀ ਜਿਹੜੀ ਪਾਰਟੀ ਹੈ ਉਹਦੇ ਦੋਨੇ ਗਰੁੱਪ, ਈਵਨ ਰਾਜ ਠਾਕਰੇ ਵਾਲੀ ਵੀ ਔਰ ਊਧਵ ਠਾਕਰੇ ਵਾਲੀ ਵੀ, ਦੋਨੋਂ ਇਕੱਠੇ ਹੋ ਜਾਂਦੇ ਨੇ ਕਿ ਸ਼ਿਵ ਸੈਨਾ ਦਾ ਆਧਾਰ ਮਰਾਠਾ ਮਾਨਸ ਦੇ ਤੌਰ ਦੇ ਉੱਤੇ ਹੈ, ਉਹਨਾਂ ਦੀ ਮਰਾਠੀ ਪਛਾਣ ਜਿਹੜੀ ਹੈ ਉਹ ਸਭ ਤੋਂ ਸੁਪਰੀਮ ਹੈ, ਅਸੀਂ ਹਿੰਦੀ ਨੂੰ ਨਹੀਂ ਲਾਗੂ ਹੋਣ ਦਿਆਂਗੇ। ਇੱਕ ਵੱਡੀ ਰੈਲੀ ਦਾ ਉਹਨਾਂ ਨੇ ਕਾਲ ਕੀਤਾ, ਉਹ ਤੋਂ ਬਾਅਦ ਬੰਦ ਹੋ ਗਈ, ਨਹੀਂ ਜੁਰਤ ਕੀਤੀ ਗਵਰਨਮੈਂਟ ਆਫ ਇੰਡੀਆ ਨੇ ਜਾਂ ਉੱਥੇ ਦੀ ਸੂਬਾ ਸਰਕਾਰ ਨੇ ਕਿ ਇੱਥੇ ਧੱਕੇ ਨਾਲ ਅਸੀਂ ਲਾਗੂ ਕਰਾਂਗੇ। ਜਦੋਂ ਤਾਮਿਲਨਾਡੂ ਇਹਦੇ ਖਿਲਾਫ ਖੜਾ ਹੁੰਦਾ, ਜਦੋਂ ਬੰਗਾਲ ਇਹਦੇ ਖਿਲਾਫ ਖੜਾ ਹੁੰਦਾ, ਤਾਂ ਪੰਜਾਬ ਦੀ ਸਰਕਾਰ ਤੇ ਪੰਜਾਬ ਦੀਆਂ ਪਾਰਟੀਆਂ ਖੜੀਆਂ ਕਦ ਹੋਈਆਂ ਨੇ ਇਹਨਾਂ ਮਾਮਲਿਆਂ ਤੇ ਕਿ ਸਾਡੇ ਖਿਲਾਫ ਵਿਤਕਰਾ ਹੋ ਰਿਹਾ, ਧੱਕਾ ਹੋ ਰਿਹਾ, ਤੇ ਇਹਦੇ ਤੇ ਅਸੀਂ ਮਾਸਜ ਦੇ ਤੌਰ ਤੇ, ਜਨਤਕ ਤੌਰ ਦੇ ਉੱਤੇ ਇੱਕ ਵੱਡੇ ਇਕੱਠ ਕਰਕੇ ਚੈਲੰਜ ਕਰਦੇ ਆ ਇਸ ਸਾਰੀ ਗੱਲ ਨੂੰ। ਇਸ ਲਈ ਇਹ ਸਾਰੇ ਜਿਹੜੇ ਸਵਾਲ ਨੇ, ਇਹ ਸਵਾਲ ਵੀ ਤੁਹਾਨੂੰ ਐਡਰੈਸ ਕਰਨੇ ਪੈਣਗੇ, ਜਿਹੜੇ ਫੈਡਰਲ ਸਟਰਕਚਰ ਦਾ ਵੱਡਾ ਮੁੱਦਾ ਹੈ, ਜਿਹਦੇ ਨਾਲ ਡੈਮੋਗ੍ਰਾਫੀ ਚੇਂਜ ਕਰਨ ਦਾ ਕੁਐਸਚਨ ਵੀ ਪੈਦਾ ਹੁੰਦਾ ਬਾਰ-ਬਾਰ। ਜਿਹੜਾ ਜੰਮੂ ਕਸ਼ਮੀਰ ਯੂਟੀ ਚ ਬਦਲਤਾ, ਉੱਥੇ ਦੇ ਲੋਕਾਂ ਨੂੰ ਜਾ ਕੇ ਪੁੱਛੋ ਕਿਵੇਂ ਕੰਕਰੀਟ ਕੰਕਰੀਟ ਵਿਸ ਰਿਹਾ, ਉਹਦਾ ਬੇਸਿਕ ਚਰਿੱਤਰ ਹੀ ਖਤਮ ਹੋ ਰਿਹਾ ਸਟੇਟ ਦਾ ਜਿਹੋ ਜਿਹਾ ਹੈਗਾ ਸੀਗਾ। ਔਰ ਇਕੱਲਾ ਜੰਮੂ ਕਸ਼ਮੀਰ ਨਹੀਂ, ਲਦਾਖ ਜਿਹੜਾ ਅਲੱਗ ਬਣਿਆ, ਕਦੇ ਉਹ ਜੰਮੂ ਕਸ਼ਮੀਰ ਤੋਂ ਅਲੱਗ ਹੋਣਾ ਲੋਚਦਾ ਸੀ, ਪਰ ਅੱਜ ਕੱਲ੍ਹ ਉਹਨੂੰ ਲੱਗਿਆ ਵੀ ਜੇ ਐਵੇਂ ਅੱਡ ਕੀਤਾ ਤੇ ਸਾਡੇ ਤਾਂ ਤੁਸੀਂ ਆ ਕੇ ਜਿਹੋ ਜਿਹਾ ਮਾਹੌਲ ਬਣਾ ਦੋਗੇ ਤੇ ਸਾਡੇ ਤਾਂ ਕੁਦਰਤੀ ਢਾਂਚਾ ਬਿਲਕੁਲ ਬਰਬਾਦ ਹੋ ਜਾਏਗਾ। ਉਹ ਬਰਬਾਦ ਹੋ ਜਾਏਗਾ ਤਾਂ ਸਾਡੇ ਤੋਂ ਰਿਹਾ ਹੀ ਨਹੀਂ ਜਾਣਾ, ਸਾਡੀ ਤਾਂ ਜਿਹੜੀ ਹੋਂਦ ਖਤਰੇ 'ਚ ਪੈ ਜਾਊਗੀ। ਤੇ ਉਹ ਹੋਂਦ ਖਤਰੇ ਦੇ ਵਿੱਚ ਪਾਉਣ ਵਾਲਾ ਜਿਹੜਾ ਸਿਸਟਮ ਹੈ ਲਗਾਤਾਰ ਚੱਲ ਰਿਹਾ। ਤੇ ਪੰਜਾਬ ਦੇ ਵਿੱਚ ਵੀ ਜਦੋਂ ਡੈਮੋਗ੍ਰਾਫੀ ਚੇਂਜ ਹੋਏਗੀ, ਆਬਾਦੀ ਦੇ ਪ੍ਰੋਫਾਈਲ ਚੇਂਜ ਹੋਣਗੇ, ਤਾਂ ਲਾਜ਼ਮੀ ਹੈ ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਤਕਲੀਫ ਹੋਏਗੀ। ਔਰ ਲੱਖ ਕਹਿੰਦੇ ਰਹੋ ਤੁਸੀਂ ਇਹਨੂੰ ਰੰਗਲਾ ਪੰਜਾਬ ਬਣਾ ਦਾਂਗੇ, ਕੋਈ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਬਣਾਵਾਂਗੇ, ਕੋਈ ਰਾਮ ਰਾਜ ਲਿਆਵਾਂਗੇ, ਇਹ ਜੁਮਲੇ ਨੇ। ਜੁਮਲੇ ਤਾਕਤਾਂ ਦੇ ਵਿੱਚ ਹਿੱਸੇਦਾਰੀ ਤੋਂ ਬਿਨਾਂ ਪੂਰੇ ਨਹੀਂ ਹੋਣੇ। ਤਾਕਤਾਂ 'ਚ ਹਿੱਸੇਦਾਰੀ ਦੀ ਲੜਾਈ ਲੜਨੀ ਪੈਂਦੀ ਹੈ, ਕੋਈ ਕਿਸੇ ਨੂੰ ਦਿੰਦਾ ਨਹੀਂ ਹੈ ਖੈਰਾਤ ਦੇ ਤੌਰ ਦੇ ਉੱਤੇ। ਉਹ ਲੜਾਈ ਪੰਜਾਬ ਦੀਆਂ ਧਿਰਾਂ ਨੇ ਕਾਫੀ ਦੇਰ ਤੋਂ ਛੱਡ ਦਿੱਤੀ ਹੋਈ ਹੈ।
ਔਰ ਜੇ ਉਹ ਲੜਾਈ ਲਗਾਤਾਰ ਛੱਡੀ ਰੱਖੀ ਤਾਂ ਮਿਲਣਾ ਕੁਝ ਨਹੀਂ। ਹਾਂ, 27 ਦੇ ਵਿੱਚ ਜੇ ਤੁਸੀਂ 27 ਦੀ ਲੜਾਈ ਲੜਨੀ ਹੈ ਕਿ ਲੋਕਾਂ ਨੂੰ ਉੱਪਰ ਉੱਪਰੋਂ ਆਪਣੇ ਆਪ ਨੂੰ ਦੇਸ਼ ਭਗਤ ਕਹਾ ਕੇ, ਆਪਣੇ ਪੰਜਾਬ ਦੇ ਪੱਖੀ ਕਹਾ ਕੇ, ਕੁਰਬਾਨੀ ਕਹਾ ਕੇ ਪ੍ਰੈਸ ਕਾਨਫਰੰਸਾਂ ਕਰੋ, ਮੀਡੀਆ ਤੇ ਆਪਣੀਆਂ ਸ਼ਕਲਾਂ ਦਿਖਾਉਂਦੇ ਰਹੋ ਜ਼ਿਆਦਾ ਤੋਂ ਜ਼ਿਆਦਾ, ਜਾਂ ਪ੍ਰੈਸ ਦੇ ਵਿੱਚ, ਅਖਬਾਰਾਂ ਦੇ ਵਿੱਚ ਆਪਣੀ ਤਾਕਤ ਵਰਤ ਕੇ ਉਹਨਾਂ ਦੀ ਸਪੇਸ ਖਾਂਦੇ ਰਹੋ, ਤੇ ਜੇਕਰ ਇਹੀ ਕਰਨਾ ਇਕੱਲਾ, ਤਾਂ ਇਹ ਪੰਜਾਬ ਦੇ ਲੋਕਾਂ ਨਾਲ ਇੱਕ ਹੋਰ ਧੋਖਾ ਹੋਏਗਾ, ਇੱਕ ਹੋਰ ਗੱਲ ਹੋਏਗੀ। ਇਹਨਾਂ ਚੀਜ਼ਾਂ ਨੂੰ ਦੇਖਣਾ ਤੇ ਪਰਖਣਾ ਬੇਹੱਦ ਜ਼ਰੂਰੀ ਹੈ, ਨਹੀਂ ਤਾਂ ਪੰਜਾਬ ਦਾ ਕੁਝ ਨਹੀਂ ਬਣਨਾ, ਪੰਜਾਬ ਹਾਰੂਗਾ। ਤੁਹਾਡੇ ਹਿੱਸੇ ਭਰ ਸਕਦੇ ਨੇ, ਤੁਹਾਡੇ ਘਰ ਭਰ ਸਕਦੇ ਨੇ, ਤੁਹਾਡੀਆਂ ਔਲਾਦਾਂ ਨੂੰ ਤੁਸੀਂ ਕੋਸ਼ਿਸ਼ ਕਰ ਸਕਦੇ ਹੋ ਕਿ ਜੀ ਅਸੀਂ ਤਾਂ ਉਹਨਾਂ ਦੀਆਂ ਸੱਤ ਪੁਸ਼ਤਾਂ ਜੋਗਾ ਕਮਾਤਾ। ਪਰ ਜਦੋਂ ਸਟੇਟਾਂ ਨਹੀਂ ਬਚਦੀਆਂ ਨਾ, ਧਰਤੀ ਨਹੀਂ ਬਚਦੀ, ਪਾਣੀ ਨਹੀਂ ਬਚਦਾ, ਹੋਂਦ ਦਾ ਸੰਕਟ ਹੋ ਜਾਂਦਾ। ਇਹ ਜਿਹੜੀ ਕਮਾਈ ਪਤਾ ਨਹੀਂ ਹੁੰਦਾ ਕਦੋਂ ਰੁੜ ਜਾਂਦੀ ਹੈ। ਇਹ ਉਹੋ ਜਿਹਾ ਮਾਹੌਲ ਹੁੰਦਾ ਜਦੋਂ ਕਹਿੰਦੇ ਨੇ ਬੰਦਾ ਜੋੜੇ ਪਲੀ ਪਲੀ ਰਾਮ ਰੜਾਵੇ ਕੁੱਪਾ, ਤੇ ਕੁੱਪਾ ਡੁੱਲ ਜਾਂਦਾ ਹੁੰਦਾ ਉਸ ਤਰੀਕੇ ਦੇ ਨਾਲ। ਇਹ ਸਮਝ ਜਿੰਨਾ ਚਿਰ ਸਾਡੀ ਸਿਆਸੀ ਲੀਡਰਸ਼ਿਪ ਤੇ ਬਿਊਰੋਕ੍ਰੇਸੀ ਨੂੰ ਨਹੀਂ ਆਉਂਦੀ, ਓਨਾ ਚਿਰ ਉਹ ਆਪਣੀ ਢੰਗ ਦੇ ਨਾਲ ਰਾਜਨੀਤੀ ਕਰਨਗੇ। ਪਰ ਇਹ ਲੋਕਾਂ ਦਾ, ਜਨਤਕ ਜਥੇਬੰਦੀਆਂ ਦਾ ਤੇ ਪੋਲੀਟੀਕਲੀ ਬੌਧਿਕ ਤਬਕੇ ਦੀ, ਇਹ ਸਭ ਦੀ ਜ਼ਿੰਮੇਵਾਰੀ ਹੈ ਕਿ ਉਹ ਇਹਦੇ ਲਈ ਖੜੇ ਹੋਣ ਔਰ ਖੜੇ ਹੋ ਕੇ ਆਪਣੀ ਗੱਲ, ਨੈਰੇਟਿਵ ਜਿਹੜਾ ਬਿਰਤਾਂਤ, ਪੰਜਾਬ ਦੇ ਪੱਖ ਦਾ ਵਰਤਾਂਤ ਡੋਮੀਨੇਟ ਕਰੇ, ਨਾ ਕਿ ਕਿਸੇ ਗਰੁੱਪ ਦਾ ਲਾਲਸਾ ਦੇ ਤੌਰ ਤੇ ਪੈਦਾ ਕੀਤਾ ਗਿਆ ਵਰਤਾਂਤ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।